ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਫਾਜ਼ਿਲਕਾ ਦੇ ਅੰਦਰ ਸਾਨੂੰ ਇਸ ਰਿੱਧੀ ਸਿੱਧੀ ਵੈਲਫੇਅਰ ਸੁਸਾਇਟੀ ਨੇ ਇਹੋ ਜਿਹਾ ਪਲੇਟਫਾਰਮ ਦਿੱਤਾ ਜਿੱਥੇ ਕਿ ਸਾਨੂੰ ਆਪਣੀ ਸੇਵਾਵਾਂ ਦੇਣ ਦਾ ਮੌਕਾ ਮਿਲਿਆ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਫਸਟ ਟਾਈਮ ਇੱਥੇ ਆਪਣੇ ਗੁਰੂਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਜੋ ਆਰਟ ਆਫ ਲਿਵਿੰਗ ਦੇ ਸਾਡੇ ਸੰਸਥਾਪਕ ਨੇ, ਸਾਡੇ ਗੁਰੂਦੇਵ ਨੇ, ਜਿਨ੍ਹਾਂ ਨੇ ਸਾਨੂੰ ਇਸ ਇੱਕ ਅਦਭੁਤ ਪੱਧਤੀ ਦਾ ਇੰਟਰੋਡਕਸ਼ਨ ਦਿੱਤਾ ਤੇ ਸਾਨੂੰ ਸਿੱਖਣ ਦਾ ਮੌਕਾ ਮਿਲਿਆ। ਅੱਜ ਇਸ ਸੇਵਾ ਨੂੰ ਪੂਰੇ ਫਾਜ਼ਿਲਕਾ ਨਹੀਂ, ਸਿਰਫ ਪੂਰੇ ਪੰਜਾਬ ਦੇ ਅੰਦਰ ਫੈਲਾਉਣ ਦਾ ਮੈਂ ਇੱਕ ਇਨੀਸ਼ੀਏਟਿਵ, ਇੱਕ ਸੰਕਲਪ ਲਿਆ ਹੈ ਕਿ ਮੈਂ ਇਹਨੂੰ ਅੱਗੇ ਤੋਂ ਅੱਗੇ ਲੈ ਕੇ ਜਾਣਾ ਹੈ ਕਿ ਜਿਹਦੇ ਥਰੂ ਲੋਕ ਜੋ ਸਭ ਤੋਂ ਜ਼ਿਆਦਾ ਕਾਮਨ ਪ੍ਰੋਬਲਮ ਜਿਹਨੂੰ ਕਹਿ ਸਕਦੇ ਹਾਂ, ਘੁਟਨਿਆਂ ਦੇ ਦਰਦ, ਬੈਕ ਪੇਨ, ਸਰਵਾਈਕਲ, ਇਹ ਤਾਂ ਬਹੁਤ ਛੋਟੀ ਚੀਜ਼ ਹੈ, ਕਿਉਂਕਿ ਇਹ ਇਹੋ ਜਿਹੀ ਪੱਧਤੀ ਹੈ ਜੋ ਸਿਰਫ ਫਿਜ਼ੀਕਲ ਲੈਵਲ ਤੇ ਨਹੀਂ, ਇਹ ਤੁਹਾਡੀ ਇਮੋਸ਼ਨਲ, ਭਾਵਨਾਤਮਕ ਜਾਂ ਤੁਹਾਡੀ ਮਾਨਸਿਕ ਜੋ ਵੀ ਰੋਗ ਨੇ, ਸਭ ਤੋਂ ਜ਼ਿਆਦਾ ਅੱਜ ਦੇ ਟਾਈਮ ਵਿੱਚ ਲੋਕ ਜੋ ਐਂਟੀ ਡਿਪਰੈਸਿਵ ਪਿਲਸ ਲੈ ਰਹੇ ਨੇ, ਐਂਗਜ਼ਾਇਟੀ ਦੇ ਅੰਦਰ ਨੇ, ਉਹਨਾਂ ਦਾ ਐਨਰਜੀ ਲੈਵਲ ਘੱਟ ਹੈ ਲੇਕਿਨ ਵਰਕਲੋਡ ਜ਼ਿਆਦਾ ਹੈ। ਮੈਂ ਤੁਹਾਡੀ ਵੀ ਗੱਲ ਕਰਾਂ ਕਿ ਤੁਸੀਂ 24 ਘੰਟੇ ਲੋਕਾਂ ਦੀ ਹਰ ਇੱਕ ਚੀਜ਼ ਨੂੰ ਕੈਪਚਰ ਕਰਨ ਲਈ ਤੁਹਾਨੂੰ ਆਪਣੇ ਲਈ ਟਾਈਮ ਨਹੀਂ ਮਿਲਦਾ। ਤਾਂ ਇਹ ਇੱਕ ਇਹੋ ਜਿਹਾ ਪ੍ਰੋਸੈਸ ਹੈ ਮੇਰੁ ਚਕਿਸਤਾ, ਜਿਹਦੇ ਅੰਦਰ ਤੁਸੀਂ ਇੱਕ ਕੁਇਕ ਤੇ ਇਨਸਟੈਂਟ ਐਨਰਜੀ ਤੁਸੀਂ ਲੈ ਸਕਦੇ ਹੋ। 30 ਤੋਂ 40 ਮਿੰਟ ਦਾ ਇੱਕ ਸੈਸ਼ਨ ਹੁੰਦਾ ਹੈ ਜਿਹਦੇ ਵਿੱਚ ਤੁਸੀਂ ਆਪਣੀ ਇੱਕ ਐਨਰਜੀ ਨੂੰ ਚੈਨਲਾਈਜ਼ ਕਰਕੇ ਤੁਹਾਡੀ ਪ੍ਰੋਬਲਮ ਨੂੰ ਠੀਕ ਨਹੀਂ, ਸੈਟਿੰਗ ਕਰਕੇ ਕੁਝ ਹੀ 3 ਜਾਂ 4 ਜਾਂ 5 ਜਾਂ 6 ਸਿਟਿੰਗ ਦੇ ਅੰਦਰ ਤੁਹਾਨੂੰ ਇਹੋ ਜਿਹਾ ਫੀਲ ਹੋਏਗਾ ਕਿ ਤੁਸੀਂ ਜ਼ਿੰਦਗੀ 'ਚ ਇਸ ਚੀਜ਼ ਦੇ ਬਾਰੇ 'ਚ ਸੋਚਿਆ ਵੀ ਨਹੀਂ ਹੋਏਗਾ ਤੇ ਕਿਤੋਂ ਐਕਸਪੀਰੀਅੰਸ ਨਹੀਂ ਕੀਤਾ ਹੋਏਗਾ।
ਤਾਂ ਜਿਹਨਾਂ ਵੀ ਵੀਰਾਂ ਨੂੰ ਜਾਂ ਜਿਨ੍ਹਾਂ ਨੂੰ ਵੀ ਬੀਬੀਆਂ ਨੂੰ ਜਾਂ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮਸ ਹੈ ਤੇ ਉਹ ਡਾਕਟਰ ਕੋਲ ਜਾਣ ਤੋਂ ਕਤਰਾਉਂਦੇ ਨੇ ਕਿ ਜੈਂਟਸ ਡਾਕਟਰ ਹੋਏਗਾ ਤੇ ਅਸੀਂ ਨਹੀਂ ਜਾਵਾਂਗੇ, ਲੇਡੀਜ਼, ਤੇ ਉਹਨਾਂ ਦੇ ਲਈ ਖਾਸ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ। ਮੈਡਮ ਖੁਸ਼ਬੂ ਪੁਜਾਰਾ ਆਪ ਉੱਥੇ ਪਹੁੰਚਣਗੇ, ਖਾਸ ਕਰਕੇ ਉਹਨਾਂ ਮਹਿਲਾਵਾਂ ਨੂੰ ਟ੍ਰੀਟਮੈਂਟ ਦੇਣਗੇ ਜੋ ਡਾਕਟਰਾਂ ਕੋਲ ਜਾਣ ਲਈ ਕਤਰਾਉਂਦੀਆਂ ਤੇ ਆਪਣੀਆਂ ਦਰਦਾਂ ਨੂੰ ਛੂ ਮੰਤਰ ਕਰਨ ਦੇ ਲਈ ਕੱਲ੍ਹ ਰਿੱਧੀ ਸਿੱਧੀ ਵੈਲਫੇਅਰ ਸੁਸਾਇਟੀ ਦੇ ਪੰਡਾਲ ਗਲੀ ਚੌਧਰੀਆਂ ਵਾਲੀ ਦੇ ਵਿੱਚ ਪਹੁੰਚੋ ਤੇ ਤੁਹਾਡੀ ਬਿਮਾਰੀਆਂ ਦਾ ਇਲਾਜ ਕਰਨਗੇ ਮੈਡਮ ਖੁਸ਼ਬੂ ਪੁਜਾਰਾ ਜੀ। ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਕਈ ਗੰਭੀਰ ਬਿਮਾਰੀਆਂ ਵੀ ਜਿਹੜੀਆਂ ਨੇ ਉਹਨਾਂ ਨੂੰ ਇਸ ਤਰ੍ਹਾਂ ਜਿਹੜਾ ਮੂਵ ਕੀਤਾ ਜਾਏਗਾ। ਉਸ ਤੋਂ ਬਾਅਦ ਜੇਕਰ ਜ਼ਰੂਰਤ ਪਏਗੀ ਤਾਂ ਮੈਡਮ ਦਾ ਐਡਰੈਸ ਵੀ ਅਸੀਂ ਸ਼ੇਅਰ ਕਰਾਂਗੇ। ਓਮ ਬੇਕਰੀ ਦੇ ਬਿਲਕੁਲ ਨਾਲ ਵਾਲੀ ਗਲੀ ਦੇ ਵਿੱਚ ਮੈਡਮ ਦਾ ਆਫਿਸ ਹੈ, ਤੁਸੀਂ ਉੱਥੇ ਵੀ ਸਲਾਹ ਵੀ ਲੈ ਸਕਦੇ ਹੋ। ਤੇ ਜੇਕਰ ਕਿਸੇ ਹੋਰ ਤਰ੍ਹਾਂ ਦੀ ਕੋਈ ਜ਼ਰੂਰਤ ਹੋਈ ਤਾਂ ਮੈਡਮ ਪੁਜਾਰਾ ਜੀ ਜੋ ਸੋਸ਼ਲ ਵਰਕਰ ਵੀ ਨੇ ਤੇ ਤੁਹਾਨੂੰ ਜਿੰਨੀ ਕੁ ਹੋ ਸਕਿਆ ਗਾਈਡ ਵੀ ਕਰਨਗੇ ਤੇ ਹੈਲਪ ਵੀ ਕਰਨਗੇ। ਤੇ ਹੁਣ ਕੁਝ ਕਹਿਣ ਜਾ ਰਹੇ ਨੇ ਮੈਡਮ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਾਵਾਂਗੇ। ਜੇਕਰ ਤੁਸੀਂ ਆਪਦੇ ਹੱਥਾਂ ਦੇ ਨਾਲ ਮੋਦਕ ਬਣਾ ਕੇ ਗਣਪਤੀ ਬਾਬਾ ਜੀ ਨੂੰ ਭੋਗ ਲਗਵਾਉਣਾ ਚਾਹੁੰਦੇ ਹੋ ਤੇ ਫਿਰ ਉਹਦੀ ਵਿਧੀ ਦੇ ਬਾਰੇ ਦੱਸਣ ਦੇ ਲਈ ਸਾਡੇ ਕੋਲ ਅੱਜ ਮੈਡਮ ਸਾਵਣ*ਸੁੱਖਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ। ਪਹਿਲਾਂ ਖੁਸ਼ਬੂ ਜੀ ਕੁਝ ਕਹਿਣਾ ਚਾਹੁੰਦੇ ਨੇ ਜੀ ਮੈਮ।
ਮੇਰਾ ਇੱਕ ਛੋਟਾ ਜਿਹਾ ਕੱਲ੍ਹ ਲਈ ਹੋਰ ਮੈਸੇਜ ਵੀ ਹੈ ਕਿ ਅੱਜ ਦੇ ਟਾਈਮ ਵਿੱਚ ਸਭ ਤੋਂ ਜ਼ਿਆਦਾ ਜੋ ਇੱਕ ਰਿਲੇਸ਼ਨਸ਼ਿਪ ਪੇਰੈਂਟ ਤੇ ਬੱਚਿਆਂ ਦੇ ਅੰਦਰ ਜੋ ਇੱਕ ਗੈਪ ਕ੍ਰੀਏਟ ਹੋ ਰਿਹਾ ਹੈ, ਉਹਦੇ ਲਈ ਬ੍ਰਿਜ ਲਈ ਕੰਮ ਕਰਨ ਲਈ ਅਸੀਂ ਇੱਕ ਪੇਰੈਂਟਿੰਗ ਦਾ ਸੈਸ਼ਨ ਆਰਗੇਨਾਈਜ਼ ਕਰ ਰਹੇ ਹਾਂ ਤੇ ਤੁਹਾਨੂੰ ਇੱਕ ਮਹਾਨ, ਬਹੁਤ ਇੱਕ ਵੱਡੀ ਹਸਤੀ ਜੋ ਇੰਟਰਨੈਸ਼ਨਲ ਲੈਵਲ ਤੇ as a parenting coach Sheetal Chaudhary Kapoor ਤੋਂ, ਉਹ ਆਪਾਂ ਨੂੰ ਗਾਈਡ ਕਰਨਗੇ ਕਿ ਬੱਚਿਆਂ ਤੇ ਪੇਰੈਂਟਸ ਦੇ ਅੰਦਰ ਇਹੋ ਜਿਹੀ ਕੀ ਪ੍ਰੋਬਲਮਸ ਨੇ ਕਿ ਬੱਚੇ ਅੱਜ ਦੇ ਟਾਈਮ ਵਿੱਚ ਮਿਸਗਾਈਡਡ, ਗੈਜਟ ਦਾ ਯੂਜ਼, ਸਹੀ ਖਾਣ ਪੀਣ ਨਹੀਂ, ਨਸ਼ਿਆਂ ਦੀ ਲਤ ਜਾਂ ਮਤਲਬ ਹਰ ਇੱਕ ਪੇਰੈਂਟ ਦਾ ਇੱਕ ਚੈਲੰਜ ਹੈ ਕਿ ਬੱਚੇ ਨੂੰ ਗਰੂਮ ਕਰਨ ਲਈ ਆਪਾਂ ਕੀ ਕਰ ਸਕਦੇ ਹਾਂ। ਤਾਂ ਤੁਹਾਡੇ ਲਈ ਇੱਕ ਬਹੁਤ ਅੱਛੀ ਇੱਕ ਇਨਫੋਰਮੇਸ਼ਨ ਕੱਲ੍ਹ ਮੈਂ ਸ਼ੇਅਰ ਕਰਾਂਗੀ ਤੇ ਮੈਸੇਜ ਦਿਆਂਗੀ। ਤੁਹਾਨੂੰ ਇਹ ਲਿੰਕ ਪ੍ਰੋਵਾਈਡ ਕਰਵਾਇਆ ਜਾਏਗਾ, ਉਹਦੇ ਉੱਪਰ ਤੁਸੀਂ ਕਲਿੱਕ ਕਰਕੇ ਤੇ ਤੁਸੀਂ 21 ਤੇ 22 ਤਾਰੀਖ ਨੂੰ, ਜੋ ਜਿਨ੍ਹਾਂ ਦੇ ਛੋਟੇ ਬੱਚੇ ਨੇ ਉਹ 21 ਸਤੰਬਰ ਨੂੰ ਤੇ ਜਿਨ੍ਹਾਂ ਦੇ ਵੱਡੇ ਬੱਚੇ ਨੇ ਟੀਨ ਏਜ ਦੇ, ਉਹਨਾਂ ਦੇ ਸੋਲੂਸ਼ਨ ਲਈ ਅਸੀਂ ਲੋਕ ਇਹ ਵਰਕਸ਼ਾਪ ਲਗਾਉਣ ਜਾ ਰਹੇ ਹਾਂ।
ਜੀ, ਧੰਨਵਾਦ।
Thank you so much.
ਤੇ ਹੁਣ ਗੱਲ ਕਰਵਾਉਂਦੇ ਹਾਂ ਤੁਹਾਨੂੰ ਮੈਡਮ ਅਰਚਨਾ ਸਾਵਣ ਸੁੱਖਾ ਜੀ ਦੇ ਨਾਲ। ਤੇ ਪਹਿਲਾਂ ਤੁਸੀਂ ਆਪਣੇ ਆਪਣੇ ਕੈਮਰਿਆਂ ਦੇ ਵਿੱਚ ਦਿਖਾ ਦਿਓ ਕਿ ਇਹ ਜੋ ਔਜ਼ਾਰ ਨੇ ਮੈਡਮ ਦੇ, ਇਹ ਮਤਲਬ ਤੁਹਾਨੂੰ ਕਿਸੇ ਨੂੰ ਡਰਾਉਣ ਵਾਸਤੇ ਨਹੀਂ, ਇਹ ਬੇਕਿੰਗ ਵਾਸਤੇ ਰੱਖੇ ਹੋਏ ਨੇ। ਤੇ ਦੇਖੋ, ਇਸ ਤਰ੍ਹਾਂ ਦੇ ਔਜ਼ਾਰ ਜਿਹੜੇ ਨੇ ਤੁਸੀਂ ਮੈਡਮ ਨੇ ਇੱਥੇ ਰੱਖੇ ਹੋਏ ਨੇ ਕੁਝ, ਪਰ ਇਹ ਤਾਂ ਰੱਖੇ ਹੋਏ ਨੇ ਕਿ ਸਿਰਫ ਬੇਕਿੰਗ ਦਾ ਕੰਮ ਕਰਦੇ ਨੇ। ਅਸੀਂ ਮੈਡਮ ਨੂੰ ਮੈਂ ਰਿਕੁਐਸਟ ਕਰਾਂਗਾ, ਮੈਡਮ ਸ਼ਾਰਟਸ ਦੇ ਵਿੱਚ ਜੋ ਜੋ ਕੱਲ੍ਹ ਤੁਹਾਡੇ ਵੱਲੋਂ ਸਰਵਿਸ ਦਿੱਤੀਆਂ ਜਾਣੀਆਂ ਨੇ, ਜੋ ਸਾਡੇ ਫਾਜ਼ਿਲਕਾ ਦੀਆਂ ਮੇਰੀਆਂ।
मैं ये कहना चाहूँगी कि कल जो ये एक तरह से एक सेवा का काम है, तो आपको ये मोदक की वर्कशॉप ज़रूर से ज्वाइन करनी चाहिए, क्योंकि इस मोदक में क्या है, जो आप मार्केट वाले मावा मोदक खाते हो या चॉकलेट वाले मोदक खाते हो, ये इससे बहुत अलग है, बहुत अलग। और हम जो मोदक बना रहे हैं वो उकड़ीचे मोदक है, जो ट्रेडिशनल मोदक है, जो एक्चुअल में भगवान गणेश को अर्पण होता है। अब ये क्यों, ये मोदक राइस शीट से बनते हैं, चावल के आटे से बनते हैं, ऊपर से वाइट कलर के होते हैं। इसका इंडिकेशन ये होता है कि ये सौम्य और सरल स्वभाव के लिए होता है। और इसके अंदर जो फिलिंग होती है वो होती है हमारे गुड़ की और नारियल की। नारियल आप जानते हो भगवान को सबसे पहले अर्पण किया जाता है। इनकी मिठास, इसकी सौंदर्यता अपने आप में है, जो हमारे अंदर जाके हमारे स्वभाव को निर्मल करती है, मिठास भरती है। अब जब हम ये करते हैं, क्योंकि ये गणेश जी का सर्वप्रथम सबसे अच्छा मिष्ठान है जो उनको सबसे ज़्यादा पसंद है। अब इसके साथ हम देखें कि हम अपने हाथों से ही क्यों बनाएं, तो मुझे बताइए, अगर किसी को खुश करना होता है तो वो सबसे पहले क्या करते हैं? लोगों के पेट को भरते हैं।
ਜੀ।
पेट को भरने के लिए वो अपने हाथों से अच्छा अच्छा खाना खिलाते हैं।
जी।
और यहाँ तो हम स्वयं भगवान को प्रसन्न कर रहे हैं, तो आप मार्केट वाला क्यों खिला रहे हो?
जी।
हमें भी उनके दिल के अंदर उतरना है ना।
जी।
और दिल का रास्ता कहाँ से जाता है? पेट से जाता है।
पेट से।
तो दिल को वही चीज़ दीजिए जो पेट में पचे, अच्छा हो, हमारे स्वभाव को सरल बना सके।
जी।
तो उसके लिए हम ये मोदक की क्लास दे रहे हैं। आप आइए, सीखिए और दूसरे दिन गणेश जी को जरूर अर्पण कीजिए।
मैम, आपने मास्टर शेफ में भी कुछ हम देख रहे थे कि जी।
एज अ जूरी वर्क किया है मैंने राजस्थान में।
वो कैसा एक्सपीरियंस था, कैसा रहा?
एक के बाद जब पड़ाव आते हैं ना, तो हर पड़ाव एक के बाद एक बहुत अच्छा आता है, हर एक चीज़ सिखाने वाली आती है। Because हम कभी ये नहीं कह सकते I am a expert। मैं हमेशा ये कहती हूँ, I am a learner। हमेशा मैं सीखते रहती हूँ और ज़िंदगी में जो भी नया काम आता है मैं सीखती जाती हूँ।
मैम, ये आपने कब सीखा?
ये मैंने 2016 में बेकिंग सीखी थी और जिसको मैं अभी तक कंटिन्यू कर रही हूँ।
जी।
और आज मैं बेकिंग के साथ अपना एक इंस्टीट्यूशन चला रही हूँ कुकिंग और बेकिंग का, जो गवर्नमेंट सर्टिफाइड है। हमने न्यूट्रिशन में डिप्लोमा किया है, एज अ न्यूट्रिशनिस्ट भी मैं काम करती हूँ, as a blogger, influencer, entrepreneur, और सबको मैं जॉब देने का भी काम करती हूँ। जॉब का मतलब है मेरे यहाँ से आते हैं लोग, सीखते हैं, जिसमें कई हाउस वाइफ्स हैं, कई स्टूडेंट्स हैं और कई शेफ़, जो बेकरी शेफ़ आप देखते हैं वो सब है।
मैम, फैमिली का सपोर्ट कैसा है?
फैमिली बिल्कुल सपोर्टिव है, क्योंकि अगर फैमिली सपोर्ट नहीं करती तो आप आज होते, आगे बढ़ जाते, लेकिन यहाँ तक नहीं पहुँच पाते।
ਤਾਂ ਫਿਲਹਾਲ ਅਸੀਂ ਇਜਾਜ਼ਤ ਲਵਾਂਗੇ ਕਿਉਂਕਿ ਜ਼ਿਆਦਾ ਸਮਾਂ ਨਹੀਂ ਲਵਾਂਗੇ। ਸਾਡੀ ਮੀਡੀਆ ਦਾ ਵੀ ਇਸ ਤੋਂ ਬਾਅਦ ਸ਼ਡਿਊਲ ਬਿਜ਼ੀ ਹੈ, ਕਿਉਂਕਿ ਫਾਜ਼ਿਲਕਾ ਦੇ ਹਰੇਕ ਗਲੀਆਂ ਦੇ ਵਿੱਚ ਜਿਹੜਾ ਕਿ ਗਣਪਤੀ ਜੀ ਮਹਾਰਾਜ ਵਿਰਾਜਮਾਨ ਨੇ ਤੇ ਉਹਨਾਂ ਦੀ ਕਵਰੇਜ ਦੇ ਲਈ ਇਹਨਾਂ ਨੇ ਪਹੁੰਚਣਾ। ਤੇ ਮੈਂ ਇੱਕ ਜ਼ਰੂਰ ਰਿਕੁਐਸਟ ਕਰਾਂਗਾ ਕਿ ਤੁਸੀਂ ਟਾਈਮ ਜ਼ਰੂਰ ਦੱਸ ਦਿਓ ਕਿ ਆਪਣੀ ਆਪਣੀ ਵਰਕਸ਼ਾਪ ਦਾ ਜਿਹੜਾ ਟਾਈਮ ਹੈ ਉਹ ਕੀ ਰਹੇਗਾ। ਅਰਚਨਾ ਮੈਮ, ਪਹਿਲਾਂ ਟਾਈਮ ਜ਼ਰੂਰ ਦੱਸ ਦਿਓ।
सुबह ये मेरा टाइम रहेगा 15 तारीख 5:30 बजे शाम का समय रहेगा, चौधरियाँ गली।
ਜੀ ਮੈਮ, ਤੁਹਾਡਾ?
जी मैम, ये सुबह का टाइम हमारा रहेगा 10 से 12:30 के करीब और चौधरिया वाली गली, रिद्धि सिद्धि वेलफेयर सोसाइटी।
ਤਾਂ ਜੀ, ਹੁਣ ਇਹ ਜਿਹੜੀ ਵੀਡੀਓ ਹੈ ਇਹ ਸਾਰਿਆਂ ਦੇ ਲਈ ਸਾਂਝੀ ਹੈ, ਚਾਹੇ ਤਾਂ ਤੁਸੀਂ ਮੋਦਕ ਬਣਾਉਣੇ ਸਿੱਖਣੇ ਨੇ ਜਾਂ ਮੇਰੂ ਚਿਕਿਤਸਾ ਵਾਲਿਆਂ ਕੋਲ ਆਪਣੀ ਕੋਈ ਪ੍ਰੋਬਲਮ ਸੋਲਵ ਕਰਾਉਣੀ ਹੈ, ਖਾਸ ਕਰਕੇ ਬੀਬੀਆਂ ਭੈਣਾਂ ਲਈ, ਤੇ ਜਿਨ੍ਹਾਂ ਨੂੰ ਐਕੂਪ੍ਰੈਸ਼ਰ ਕਰਵਾਉਣਾ ਹੈ, ਤੇ ਖਾਸ ਕਰਕੇ ਖੂਨਦਾਨੀਆਂ ਲਈ, ਕਿਉਂਕਿ ਕੱਲ ਸ਼੍ਰੀ ਰਾਮ ਕਿਰਪਾ ਸੇਵਾ ਸੰਘ ਦੇ ਵੱਲੋਂ ਚੌਧਰੀਆਂ ਵਾਲੀ ਗਲੀ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਜਾਣਾ ਹੈ। ਤੇ ਫਿਰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤੇ ਜਿੰਨੇ ਪਹੁੰਚਣਾ ਹੈ, ਕਿਉਂਕਿ ਇਹ ਬੜਾ ਵਧੀਆ ਮੌਕਾ ਹੈ। ਤੁਸੀਂ ਪੇਡ ਕਿਸੇ ਨੂੰ ਕਰਕੇ ਉਹਦੇ ਕੋਲੋਂ ਸਰਵਿਸਿਜ਼ ਲੈਂਦੇ ਹੋ, ਚਾਹੇ ਉਹ ਮੇਰੁ ਚਿਕਿਤਸਾ ਵਾਲਿਆਂ ਕੋਲ ਜਾਂਦੇ ਹੋ ਜਾਂ ਕਿੰਨਾ ਕੋਲ ਵੀ ਜਾਂਦੇ ਹੋ, ਤਾਂ ਉਦੋਂ ਪੇਡ ਹੁੰਦੀ ਹੈ। ਇਹ ਫ੍ਰੀ ਆਫ ਕੋਸਟ ਹੈ ਤੇ ਖਾਸ ਕਰਕੇ ਮੈਡਮ ਜਿਹੜਾ ਆਪਣਾ ਕੀਮਤੀ ਸਮਾਂ ਉੱਥੇ ਸਾਨੂੰ ਦੇਣਗੇ, ਇਹ ਫ੍ਰੀ ਆਫ ਕੋਸਟ ਸਾਰਿਆਂ ਨੂੰ ਕਲਾਸਿਸ ਮਿਲਣਗੀਆਂ। ਤੇ ਆਜੋ ਜੀ ਫਿਰ ਮਿਲਦੇ ਹਾਂ ਕੱਲ ਚੌਧਰੀਆਂ ਵਾਲੀ ਗਲੀ ਦੇ ਵਿੱਚ ਠੀਕ 8 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਤੇ ਉਸ ਤੋਂ ਬਾਅਦ ਰਾਤ 8 ਵਜੇ ਤੋਂ ਲੈ ਕੇ 10 ਵਜੇ ਤੱਕ ਬਾਬਾ ਜੀ ਦਾ ਗੁਣਗਾਨ ਕਰਾਂਗੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਵੀਡੀਓ ਸ਼ੇਅਰ ਦੇ ਨਾਲ ਹੀ ਸਾਡਾ ਵੀ ਹੌਸਲਾ ਵਧਣਾ ਹੈ ਤੇ ਮੈਡਮ ਖੁਸ਼ਬੂ ਪੁਜਾਰਾ ਜੀ ਦਾ ਤੇ ਸਾਵਣ ਸੁੱਖਾ ਜੀ ਦਾ ਜਿਹੜਾ ਹੌਸਲਾ ਵਧੇਗਾ। ਤੇ ਸਾਰੀ ਮੀਡੀਆ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ।
ਮੈਡਮ, ਐਕਸ਼ਨ ਦੀ ਤੁਸੀਂ ਗੱਲ ਕਰ ਰਹੇ ਸੀਗੇ, ਮਤਲਬ ਡਿਪਰੈਸ ਦਾ ਕਾਰਨ ਕੀ ਹੈ? ਮਤਲਬ ਜੋ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਲੋਕੀ ਬਹੁਤ ਜ਼ਿਆਦਾ ਡਿਪਰੈਸ਼ਨ ਹੈ, ਜੇਕਰ ਆਪਾਂ ਦੇਖੀ ਜਾਈਏ ਤਾਂ ਸੁਸਾਈਡ ਦੇ ਵੀ ਕੇਸ ਕਈ ਵੇਖਣ ਨੂੰ ਮਿਲਦੇ ਨੇ, ਤੇ ਇਹਨੂੰ ਕਿਵੇਂ ਆਪਾਂ ਦੂਰ ਮਤਲਬ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ?
ਮੈਡੀਟੇਸ਼ਨ। ਇਸ ਤੋਂ ਵਧੀਆ ਤੁਹਾਨੂੰ ਜਵਾਬ ਨਹੀਂ ਮਿਲ ਸਕਦਾ, ਕਿਉਂਕਿ ਜੋ ਇਨਸਾਨ ਆਪਣੇ ਆਪ ਨਾਲ ਕਨੈਕਟਡ ਨਹੀਂ ਹੈ, ਉਹਨੂੰ ਪਤਾ ਹੀ ਨਹੀਂ ਹੈ ਕਿ ਮੈਂ ਕਿਹੜੀ ਰਾਹ ਜਾਣਾ। ਸੋ ਡਿਸੀਜਨ ਮੇਕਿੰਗ ਪਾਵਰ ਸਿਰਫ ਆਪਣੇ ਆਪ ਨਾਲ ਕਨੈਕਟ ਕਰਨ ਨਾਲ ਹੁੰਦੀ ਹੈ। ਤੇ ਇਹ ਚੀਜ਼ ਤੁਹਾਨੂੰ ਰਿਅਲਾਈਜ਼ ਹੋਗੀ ਤੁਹਾਨੂੰ ਇੱਕ ਤੋਂ ਦੋ ਸੈਸ਼ਨ ਦੇ ਨਾਲ, ਕਿ ਜਦੋਂ ਤੁਸੀਂ ਆਪਣੇ ਆਪ ਨਾਲ ਜੁੜਦੇ ਹੋ ਤੇ ਤੁਸੀਂ 15 ਤੋਂ 17 ਸਾਲ, 20 ਸਾਲ ਤੁਸੀਂ ਦਵਾਈਆਂ, anti depressive pill, sleeping pills ਲੈ ਰਹੇ ਹੋ, ਤਾਂ ਮਤਲਬ ਕਿ it's an amazing experience ਕਿ ਤੁਸੀਂ ਯਾਦ ਰੱਖੋਗੇ ਕਿ ਅਸੀਂ ਕੁਝ ਕਰਵਾਇਆ ਹੈ। And ਇੰਨੀ ਵੱਡੀ ਜੋ ਇੰਸਟੀਚਿਊਟ ਜੋ 195 ਕੰਟਰੀਜ਼ ਦੇ ਅੰਦਰ ਚੱਲ ਰਹੀ ਹੈ, ਤੇ ਇਹਦਾ ਕੁਛ ਨਾ ਕੁਛ ਮਕਸਦ ਤਾਂ ਹੈ ਕਿ ਅਸੀਂ ਸੁਸਾਇਟੀ ਲਈ ਜੋ ਸਭ ਤੋਂ ਜ਼ਿਆਦਾ ਅੱਜ ਦੇ ਟਾਈਮ ਹੈ, ਟੀਨ ਏਜ ਤੋਂ ਲੈ ਕੇ ਛੋਟੇ ਬੱਚੇ ਤੱਕ ਲੈ ਕੇ ਵੱਡੇ ਤੱਕ ਨੂੰ ਇੱਕ ਭਾਰ ਹੈ ਆਪਣੇ ਉੱਪਰ ਕਿ ਅਸੀਂ ਲੋਕ ਉਸ ਐਨਰਜੀ ਨੂੰ ਕ੍ਰੀਏਟ ਹੀ ਨਹੀਂ ਕਰ ਪਾਏ। ਡਿਪਰੈਸ਼ਨ ਕਿੱਥੋਂ ਆਏਗਾ? ਇੱਥੋਂ ਹੀ ਆਏਗਾ ਨਾ ਕਿ ਐਨਰਜੀ ਘੱਟ ਹੈ, ਕੰਮ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ, ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ ਸਹੀ ਐਜੂਕੇਸ਼ਨ ਦਾ, ਕਿਉਂਕਿ ਸਿਰਫ ਕਿਤਾਬੀ ਗਿਆਨ ਇਨਫ ਨਹੀਂ ਹੈ, ਮੋਰਲੀ ਤੇ ਸਪਿਰਚੁਅਲੀ ਸਟਰੋਂਗ ਹੋਣਾ ਇਨਸਾਨ ਦਾ ਬਹੁਤ ਜ਼ਰੂਰੀ ਹੈ।
ਮੈਮ, ਜੋ ਮੇਰੂ ਚਿਕਿਤਸਾ ਹੈ, ਕਿੰਨੇ ਕੁ ਸਾਲ ਪੁਰਾਣੀ ਹੈ ਤੇ ਇਹਦੀ ਸ਼ੁਰੂਆਤ ਕਿੱਥੋਂ ਹੋਈ ਕੁਛ?
200 ਸਾਲ ਪੁਰਾਣੀ ਹੈਗੀ ਹੈ ਤੇ ਆਰਟ ਆਫ ਲਿਵਿੰਗ ਨੇ, ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਨੇ ਇਹਨਾਂ ਨੂੰ ਸ਼ਰਨ ਦਿੱਤੀ ਸੀ। ਸਾਡੇ ਜੋ ਇਹਨਾਂ ਦੇ ਸੰਸਥਾਪਕ ਨੇ ਜਿਮ, ਜੋ ਕਿ ਜੇਮਸ, ਜੋ ਬਾਹਰ ਤੋਂ, ਫੋਰਨ ਤੋਂ ਆਏ ਸੀ, ਇਸ ਟੈਕਨੀਕ ਉਹਨਾਂ ਨੂੰ ਕੁਝ ਇਹੋ ਜਿਹਾ ਅਨੁਭਵ ਹੋਇਆ ਕਿ ਟੱਚ ਦੇ ਥਰੂ ਸਪਾਈਨ ਦੇ ਅੰਦਰ ਕੁਝ ਇਹੋ ਜਿਹੀ ਵਾਈਬ੍ਰੇਸ਼ਨਸ ਜਾਂ